ਇਹ ਜੀ ਟੋਲ ਆ ਜਿਹੜਾ ਹੁਣ ਤੋਂ ਇਹ ਫ੍ਰੀ ਹੋ ਜਾਣਾ। ਵੈਸੇ ਜਿਹੜੀ ਇਹਦੀ ਬੁਨਿਆਦ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਹੁਣ ਪਰਚੀ ਕੱਟੀ ਜਾ ਰਹੀ ਆ, ਉਹ ਅੱਜ ਰਾਤ ਦੀ ਬਾਰਾਂ ਵਜੇ ਤੱਕ ਸੀਗੀ, ਠੀਕ ਆ। ਹੁਣ ਇਹ ਜਿਹੜਾ ਟੋਲ ਆ, ਇਸ ਤੋਂ ਬਾਅਦ ਹੀ ਜਿਹੜਾ ਬੰਦ ਆ ਇਹ ਹੋ ਜਾਣਾਗਾ। ਤੇ ਇਹਦੀ ਜਿਹੜੀ ਲੈਂਥ ਸੀਗੀ, ਆਪਾਂ ਦੇਖੀਏ ਟੋਲ ਟੈਕਸ ਦੀ, ਇਹ ਜਿਹੜਾ ਚੱਲਦਾ ਇਹਦੇ ਦੋ ਟੈਕਸ ਬਾਰਾਂ ਜਿਹੜੇ ਆ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਬਾਰਾਂ ਟੋਲ ਜਿਹੜੇ ਪਹਿਲਾਂ ਉਹ ਕੀਤੇ ਨੇ, ਦੋ ਹੁਣ ਕਰ ਰਹੇ ਆ, ਇੱਕ ਇੱਥੇ, ਇੱਕ ਆਪਣਾ ਜਿਹੜਾ ਮੁੱਲਾਪੁਰ ਵਾਲਾ ਗਾ, ਉਹ ਚੌਦਾਂ ਹੋ ਜਾਣੇ ਆ ਜਿਹੜੀ ਇਹ ਸਰਕਾਰ ਨੇ ਜਿਹੜੇ ਟੋਲ ਨੇਗੇ ਉਹ ਲੋਕਾਂ ਵਾਸਤੇ ਫ੍ਰੀ ਕੀਤੇ ਨੇਗੇ। ਇਹਦੇ ਵਿੱਚ ਇਹ ਸਤਵੰਜਾ ਕਿਲੋਮੀਟਰ ਦੀ ਜਿਹੜੀ ਲੈਂਥ ਸੀਗੀ, ਜਿਹਦੇ ਵਿੱਚ ਦੋ ਟੋਲ ਲੱਗਦੇ ਸੀਗੇ, ਇੱਕ ਆਪਣੇ ਰਕਬੇ ਹੈਗਾ, ਇੱਕ ਮਹਿਲ ਕਲਾਂ ਹੈਗਾ। ਜਿਹੜਾ ਰਕਬੇ ਵਾਲਾ ਸੀਗਾ ਉਹਦੀ ਪ੍ਰਤੀ ਦਿਨ ਦੀ ਜਿਹੜੀ ਸੀਗੀ ਕੰਪਨੀ ਨੂੰ ਜਿਹੜੀ ਜਾ ਰਹੀ ਸੀ ਉਹ ਦੋ ਲੱਖ ਛਿਹੱਤਰ ਹਜ਼ਾਰ ਰੁਪਇਆ ਸੀਗਾ, ਤੇ ਜਿਹੜਾ ਆਪਣਾ ਸੀਗਾ ਮਹਿਲ ਕਲਾਂ ਵਾਲਾ ਇਹਦੀ ਪੰਜ ਲੱਖ ਛੱਬੀ ਹਜ਼ਾਰ ਰੁਪਇਆ ਪ੍ਰਤੀ ਦਿਨ ਜਿਹੜੀ ਲੋਕਾਂ ਦੀ ਇਹ, ਇਹ ਜਾ ਰਿਹਾ ਸੀ। ਜਾਣੀ ਪ੍ਰਤੀ ਦਿਨ ਦਾ ਅੱਠ ਲੱਖ ਰੁਪਈਆ ਆਪਾਂ ਕਹੀਏ ਵੀ ਇਹ ਅ, ਜਿਹੜਾ ਲੋਕਾਂ ਦੀ ਜੇਬ ਚੋਂ ਜਾ ਰਿਹਾ ਸੀਗਾ, ਉਹ ਇਹ ਦੋਨਾਂ ਟੋਲਾਂ ਤੇ ਜਿਹੜੀ ਬਚਤ ਆ ਇਹ ਸਾਡੇ ਲੋਕਾਂ ਦੀ ਹੋਣੀ ਆ। ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਉਹ ਲੋਕਾਂ ਵਾਸਤੇ ਜਿਹੜੇ ਕੰਮ ਆ ਉਹ ਕਰ ਰਹੀ ਆ, ਤਾਂ ਜਿਹੜਾ ਇਹ ਅੱਜ ਇਹ ਟੋਲ ਆ ਇਹ ਬੰਦ ਹੁਣ ਹੋਣ ਜਾ ਰਿਹਾ ਜੀ।
ਮਨਜੀਤ, ਜੇਕਰ ਗੱਲ ਕਰੀਏ, ਕੱਲ੍ਹ ਦੀਆਂ ਪੋਸਟਾਂ ਪੈ ਰਹੀਆਂ ਕਿ ਐਮਐਲਏ ਕੁਲਵੰਤ ਸਿੰਘ ਪੰਡੋਰੀ ਤੇ ਮੀਤ ਹੇਅਰ ਜਿਹੜੇ ਟੋਲ ਪਲਾਜ਼ਾ ਅੱਜ ਬੰਦ ਕਰਨ ਲਈ ਪਹੁੰਚ ਰਹੇ ਆ।
ਵੀ ਪੋਸਟਾਂ ਪਾਉਣ ਨੂੰ ਠੀਕ ਆ ਜੀ, ਪਾ ਸਕਦੇ ਆ। ਜੋ ਚੋਣ ਜਾਬਤੇ ਦੇ ਨਿਯਮ ਨੇਗੇ ਉਹਨਾਂ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਜੋ ਵੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੇ ਉਹਨਾਂ ਦੀਆਂ ਪਾਲਣਾ ਕਰਦੇ ਹੋਏ, ਜਿਸ ਤਰ੍ਹਾਂ ਵੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਉਹਨਾਂ ਨੂੰ ਪੂਰਾ ਪ੍ਰੋਪਰ ਪਾਲਣਾ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਜੀ।
ਜੇਕਰ ਗੱਲ ਕਰੀਏ ਟੋਲ ਪਲਾਜ਼ੇ ਲਗਾਤਾਰ ਜਿਹੜੇ ਤੁਸੀਂ ਦੱਸਿਆ ਕਾਫੀ ਟੋਲ ਪਲਾਜ਼ੇ ਜਿਹੜੇ ਬੰਦ ਹੋ ਚੁੱਕੇ ਆ ਪਰ ਉਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਜਿਹੜੇ ਬੱਚੇ ਉੱਥੇ ਕੰਮ ਕਰਦੇ ਆ ਉਹ ਬੇਰੁਜ਼ਗਾਰ ਹੋ ਰਹੇ ਆ।
ਜੀ,
ਸਰਕਾਰ ਵੱਲੋਂ ਉਹਨਾਂ ਲਈ ਕੋਈ
ਸਮਾਂ ਵਾਸਤੇ ਸਮਾਂ ਬੰਦ ਸਰਕਾਰ ਵੱਲੋਂ ਜਿਹੜੀਆਂ ਨੌਕਰੀਆਂ ਨੇ ਜਿਵੇਂ ਹੁਣ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਐਡਜਸਟ ਕੀਤਾ ਜਾਊਗਾ। ਜਿਹੜੇ ਬੱਚੇ ਡਿਜ਼ਰਵ ਕਰਦੇ ਆ, ਜਿਹੜੇ ਕੁਆਲੀਫਿਕੇਸ਼ਨ ਆ ਉਸ 'ਚ ਆਉਣਗੇ, ਉਹਨਾਂ ਬੱਚਿਆਂ ਨੂੰ ਵੀ ਜ਼ਰੂਰ। ਤੁਸੀਂ ਦੇਖੋਗੇ ਵੀ ਜਿਹੜੀ ਪਹਿਲੀ ਸਰਕਾਰ ਆ ਜਿਹਨੇ ਹੁਣ ਤੱਕ ਤਰਤਾਲੀ ਹਜ਼ਾਰ ਦੇ ਨੇੜੇ ਤੇੜੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇਗੀਆਂ। ਵਿੱਚ ਬੱਚੇ ਇਸ ਤਰ੍ਹਾਂ ਦੇ ਵੀ ਸੀ ਜਿਨ੍ਹਾਂ ਦੇ ਤੁਸੀਂ ਯਕੀਨ ਨਹੀਂ ਮੰਨਣਾ। ਹੁਣ ਇੱਥੇ ਆਪਣੇ ਨੇੜੇ ਆਪਾਂ ਸ਼ੇਰਪੁਰ ਲੜਕੀ ਇੱਕ ਜਿਹੜੀ ਜੱਜ ਬਣੀ ਆ, ਉਹ ਜਮਾ ਗਰੀਬ ਪਰਿਵਾਰ ਤੋਂ। ਕਿਸੇ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਇੰਨੀਆਂ ਨੌਕਰੀਆਂ ਦਿੱਤੀਆਂ ਹੁਣ ਤਾਂ ਇਹੀ ਸਰਕਾਰ ਆ ਜਿਹਨੇ ਦੋ ਸਾਲ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ ਦਿੱਤੀਆਂ ਨੇ ਜੀ।
ਟੋਲ ਦਾ ਰਾਤ ਤੋਂ ਫ੍ਰੀ ਹੋਊਗਾ ਕਿ ਹੁਣ?
ਟੋਲ ਹੁਣ ਹੀ ਕਰ ਦੇਣਾ ਜੀ।
ਦੋ ਜਾਂ ਚਾਰ ਵਜੇ ਤੋਂ ਜਦੋਂ ਵੀ ਹੋਊਗਾ, ਸਾਢੇ ਬਾਰਾਂ ਵਜੇ ਤੱਕ।
ਇਹ ਤਾਂ ਫਿਰ ਸਰਕਾਰ ਦਾ ਇਹ 'ਚ ਕੀ ਰੋਲ ਹੋਇਆ? ਇਹ ਤਾਂ ਇਹਨਾਂ ਦੀ ਮਿਆਦ ਖਤਮ ਹੋ
ਉਹ ਚਾਰ ਸੌ ਅੜਤਾਲੀ ਦਿਨ ਮੰਗ ਰਹੇ ਸੀਗੇ ਜੀ। ਜੇ ਕੋਈ ਸਰਕਾਰ ਲੈਣ ਦੇਣ ਤੇ ਅੱਗੇ ਤੁਹਾਨੂੰ ਦੇਖੋ ਇਹਦੇ ਚ ਦੋ ਰਾਇ ਨਹੀਂ, ਸਾਰੀਆਂ ਆਪਾਂ ਲੋਕਾਂ ਨੂੰ ਵੀ ਪਤਾ, ਸਾਰੇ ਹੀ ਸਾਡੇ ਸਤਿਕਾਰਯੋਗ ਮੀਡੀਆ ਅਦਾਰਿਆਂ ਨੂੰ ਵੀ ਪਤਾ ਵੀ ਕਿਸ ਤਰ੍ਹਾਂ ਜਿਹੜੇ ਚੱਲਦੇ ਰਹੇ ਆ ਇਹ ਲੈਣ ਦੇਣ ਦੇ ਉਸ 'ਚ। ਉਹਨਾਂ ਨੇ ਹੁਣ ਵੀ ਬੜਾ ਜ਼ੋਰ ਲਾਇਆ ਸੀ, ਚਾਰ ਸੌ ਅੜਤਾਲੀ ਦਿਨ ਮੰਗ ਰਹੇ ਸੀ, ਚਾਰ ਸੌ ਅੜਤਾਲੀ ਦਿਨ ਮੰਗ ਰਹੇ ਸੀ ਉਹ ਬਾਰ-ਬਾਰ। ਅੱਜ ਵੀ ਉਹਨਾਂ ਨੇ ਅਪੀਲਾਂ ਕੀਤੀਆਂ ਨਹੀਂ ਸਾਨੂੰ ਇੰਨਾ ਘਾਟਾ ਪਿਆ ਜਾਂ ਸਾਨੂੰ ਚਾਰ ਸੌ ਅੜਤਾਲੀ ਦਿਨ ਹੋਰ ਦਿਓ। ਸਰਕਾਰ ਨੇ ਉਹਨਾਂ ਨੂੰ ਇੱਕ ਦਿਨ ਦਾ ਵਾਧਾ ਨਹੀਂ ਦਿੱਤਾ ਜੀ। ਇਹ 'ਚ ਸਰਕਾਰ ਦਾ ਹੀ ਰੋਲ ਆ। ਜੇ ਸਰਕਾਰ ਵਾਧਾ ਦੇ ਦਿੰਦੀ ਤਾਂ ਬਹੁਤ ਵੱਡਾ, ਤੁਸੀਂ ਆਪ ਹੀ ਦੇਖੋ, ਸਾਡੇ ਲੋਕਾਂ ਤੇ ਅੱਠ ਲੱਖ ਰੁਪਏ ਪ੍ਰਤੀ ਦਿਨ ਦਾ ਬੋਝ ਹੋਰ ਪੈ ਜਾਂਦਾ। ਜੇ ਸਰਕਾਰ ਉਹਨਾਂ ਨੂੰ ਚਾਰ ਸੌ ਅੜਤਾਲੀ ਦਿਨ ਦਾ ਵਾਧਾ ਦਿੰਦੀ ਆ, ਤੁਸੀਂ ਦੇਖੋ ਕਿੰਨੀ ਅ, ਬਣ ਜਾਣੀ ਹੈ ਜੀ ਰਕਮ।
ਮੰਗੇਵਾਲ ਜੀ, ਬਲਾਕ ਪ੍ਰਧਾਨ ਮਹਿਲ ਕਲਾਂ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅੱਜ BARNALA ਮਹਿ- ਲੁਧਿਆਣਾ ਰੋਡ ਤੇ ਮਹਿਲ ਕਲਾਂ ਟੋਲ ਫ੍ਰੀ ਕੀਤਾ ਜਾ ਰਿਹਾ ਸਰਕਾਰ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਬਾਈ ਜੀ ਮੈਂ ਤੁਹਾਡਾ ਮੀਡੀਆ ਵਾਲੇ ਜਿੰਨੇ ਵੀ ਮੇਰੇ ਵੀਰ ਇੱਥੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਤੇ ਲੋਕਤੰਤਰ ਦੇ ਵਿੱਚ ਚੌਥਾ ਥੰਮ੍ਹ ਆ ਮੀਡੀਆ, ਤੇ ਤੁਹਾਡਾ ਬਹੁਤ ਵੱਡਾ ਯੋਗਦਾਨ ਆ। ਦੂਜਾ ਧੰਨਵਾਦ ਮੈਂ ਕਰਦਾ ਸਾਡੇ ਜਿੰਨੇ ਵੀ ਵਰਕਰ ਆਪ ਮੁਹਾਰੇ ਆਏ ਆ ਇਸ ਖੁਸ਼ੀ ਦੇ ਪਲ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਵੀ ਅੱਜ ਦਾ ਦਿਨ ਲਾਸਟ ਦਿਨ ਆ ਜਿਹੜਾ ਟੋਲ ਪਲਾਜ਼ੇ ਦਾ, ਇਹ ਇਹਨੂੰ ਮ- ਜਿਵੇਂ ਕਹਿ ਦਈਏ ਆਨੰਦ ਲੈਣ ਇਸ ਦਿਨ ਦਾ ਆਇਆ ਕਿ ਯਾਰ ਅੱਜ ਜਿਹੜੀ ਅੱਠ ਲੱਖ, ਸਾਡੇ ਵੀਰ ਨੇ ਦੱਸਿਆ ਕਿ ਅੱਠ ਲੱਖ ਰੁਪਈਆ ਰੋਜ਼ਾਨਾ ਜਿਹੜੀ ਲੁੱਟ ਹੁੰਦੀ ਸੀ ਤੇ ਲੋਕਾਂ ਦੀ ਜੇਬ ਚੋਂ ਜਿਹੜਾ ਨਿਕਲਦਾ ਸੀ, ਉਹ ਅੱਜ ਬੰਦ ਹੋਣ ਜਾ ਰਿਹਾ। ਬਹੁਤ ਖੁਸ਼ੀ ਦੀ ਗੱਲ ਆ। ਮੈਂ ਸਾਰੇ ਸਾਡੇ ਵੀਰਾਂ ਦਾ ਤੇ ਹੋਰ ਵਰਕਰ ਸਾਹਿਬਾਨ ਜਿੰਨੇ ਵੀ ਪਿੰਡਾਂ ਤੋਂ ਆਲੇ ਦੁਆਲੇ ਲੋਕ, ਆਮ ਵੀ ਜਨਤਾ ਆਈ ਹੈ ਜਿਹੜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੇ ਰਹੇ ਹੋ ਟੋਲ ਫ੍ਰੀ ਨੂੰ, ਕਿੰਨਾ ਕੁ ਲੋਕਾਂ ਨੂੰ ਆਮ ਫਾਇਦਾ?
ਟੋਲ ਫ੍ਰੀ ਇਸ ਤਰ੍ਹਾਂ ਜੀ ਦੇਖੋ, ਅਹ ਪਹਿਲਾਂ ਸਾਡੇ ਇੱਕ ਵੀਰ ਪੱਤਰਕਾਰ ਨੇ ਉਹਨਾਂ ਨੇ ਕੀਤਾ ਸੀ ਸਵਾਲ ਕਿ ਪਹਿਲਾਂ ਨਹੀਂ ਬੰਦ ਹੋਏ ਇਹ, ਮੰਨ ਕੇ ਚਲੋ ਵੀ ਆਪਣੇ ਆਪ ਬੰਦ ਹੋ ਰਿਹਾ। ਜਿਹੜਾ ਦੋ ਅਪ੍ਰੈਲ ਦੀ ਤਰੀਕ ਅੱਜ ਆਪਾਂ ਦੇਖੀਏ ਤਾਂ ਆਪਣੇ ਆਪ ਬੰਦ ਹੋ ਰਿਹਾ। ਆਪਣੇ ਆਪ ਆਏ ਆ ਜੀ, ਅਹ ਜਿਹੜੀ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਨੇ ਬਣਾਈ ਆ, ਤੇ ਇਸ ਤਰੀਕ ਤੋਂ ਪਹਿਲਾਂ ਇੱਕ ਵੀ ਟੋਲ ਪਲਾਜ਼ਾ ਜਿਹੜਾ ਪੰਜਾਬ ਦੇ ਵਿੱਚ ਬੰਦ ਨਹੀਂ ਹੋਇਆ ਜੀ। ਤੇ ਉਹ ਲੋਕ ਭਲੀ ਭਾਤੀ ਜਾਣੂ ਆ, ਅਸੀਂ ਥੋੜਾ ਜ਼ਿਆਦਾ ਮੰਨ ਕੇ ਚੱਲੋ ਵੀ ਬੋਲ ਕੇ ਅਹ, ਉਹਦੇ ਵਿੱਚ ਨਹੀਂ ਪੈਣਾ ਚਾਹੁੰਦੇ ਕਿ ਕਿਸ ਤਰੀਕੇ ਨਾਲ ਉਹ ਜਿਹੜੀਆਂ ਕੰਪਨੀਆਂ ਨੇ ਉਹ ਕਿਸ ਤਰੀਕੇ ਨਾਲ ਮਿਲੀ ਭੁਗਤ ਨਾਲ ਟੋਲ ਪਲਾਜ਼ੇ ਚੱਲਦੇ ਸੀ। ਪਹਿਲਾਂ ਵੀ ਤਾਂ ਕਿਸੇ ਨਾ ਕਿਸੇ ਦੀ ਤਰੀਕ ਬੰਦ ਹੋਣੀ ਹੋਣੀ ਹੁੰਦੀ ਹੋਣੀ ਹੈ, ਲੇਕਿਨ ਨਹੀਂ ਬੰਦ ਹੁੰਦੇ ਸੀ। ਜਿਹੜੇ ਅ, ਦੋ ਹਜ਼ਾਰ ਬਾਈ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਹ ਟੋਲ ਪਲਾਜ਼ੇ ਜਿਹੜੇ ਬੰਦ ਹੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਆ। ਤੇ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਸਰਦਾਰ ਅ, ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਸਾਹਿਬ ਕੁਲਵੰਤ ਸਿੰਘ ਪਨੌਰੀ ਜੀ ਦਾ, ਜਿਨ੍ਹਾਂ ਦੇ ਹਲਕੇ 'ਚ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਜਿਨ੍ਹਾਂ ਦੇ ਹਲਕੇ ਤੇ ਅੱਜ ਜਿਹੜਾ ਇਹ ਟੋਲ ਪਲਾਜ਼ਾ ਇਹ ਬੰਦ ਹੋਣ ਜਾ ਰਿਹਾ।